ਸਵਾਗਤ ਹੈ ਨਵੇਂ ਵਲੌਗ ਦੇ ਵਿੱਚ, ਨਵੇਂ ਸਾਲ ਦੇ ਵਿੱਚ, ਨਵੇਂ ਦਿਨ ਦੇ ਵਿੱਚ। ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਾਂ ਕਰਨ ਆਏ ਹਾਂ breakfast.
Good morning, happy new year ਸਾਰਿਆਂ ਨੂੰ।
ਬ੍ਰੇਕਫਾਸਟ ਕਰਦੇ ਹਾਂ ਤੇ ਉਦੋਂ ਬਾਅਦ ਬਾਹਰ ਦਾ ਰੌਣਕ ਮੇਲਾ ਦੇਖਦੇ ਹਾਂ। ਭਰ ਲਈ ਥਾਲੀ ਮੋਟਾ ਜੀ ਨੇ ਖੁੱਲੇ ਤੌਰ ਤੇ ਸਬਜ਼ੀ ਸੁੱਟ ਕੇ, ਤੇ ਹੁਣ ਚੱਲਣਗੀਆਂ ਪੂਰੀਆਂ ਝਰਨ ਝਰਨ ਅੰਦਰ। ਟ੍ਰੈਫਿਕ ਦਾ ਅੱਜ ਪੂਰਾ ਬੁਰਾ ਹਾਲ ਹੋਇਆ ਪਿਆ, ਕਿਉਂਕਿ ਸਭ ਬੰਦੇ ਕੋਈ ਆਪਦੇ ਘਰਾਂ ਨੂੰ ਜਾ ਰਿਹਾ, ਕੋਈ ਇੱਥੋਂ ਰੇਲਵੇ ਸਟੇਸ਼ਨ ਨੂੰ ਜਾ ਰਿਹਾ ਤੇ ਕੋਈ ਜਾ ਰਿਹਾ ਏਅਰਪੋਰਟਾਂ ਨੂੰ। ਸਾਡੇ ਬੰਦੇ ਨੇ ਵੀ ਏਅਰਪੋਰਟ ਪਹੁੰਚਣਾ ਹੈ। ਹਾਂਜੀ sir.
Last day in Goa.
Yes ਯੈਸ।
ਮੇਰਾ।
ਤੇ ਇੱਧਰ ਸਾਰੂ ਨਹੀਂ ਇੱਥੇ ਨੇ ਅੱਜ। ਟ੍ਰੈਫਿਕ ਸਾਰੇ ਪਾਸੇ ਹੀ ਜਾਮ ਹੈ। ਗੱਡੀਆਂ ਵਾਲਿਆਂ ਨੂੰ ਜ਼ਿਆਦਾ ਔਖਾ ਹੋ ਗਿਆ। ਐਕਟਿਵਾ ਦਾ ਇਹ ਫਾਇਦਾ ਵੀ ਐਕਟਿਵਾ ਵਿੱਚ ਦੀ ਕਰਦੀ ਕਰਾਉਂਦੀ ਨਿਕਲ ਆਉਂਦੀ ਹੈ। ਹੁਣ ਆਪਾਂ ਇਸ ਟਾਈਮ ਆਏ ਆ ਕੁਝ ਖਾਣ ਪੀਣ ਇੱਧਰ ਬਾਹਰਲੇ ਪਾਸੇ, ਨਾਲੇ ਮਾੜਾ ਜਿਹਾ ਮਾਹੌਲ ਦੇਖ ਲਈਏ। ਮੈਂ ਕਿਹਾ ਇੱਕ ਬੰਦੇ ਦੀ ਵਿਦਾਈ ਦਾ ਟਾਈਮ ਆ ਗਿਆ ਸਾਡੇ ਚੋਂ, ਇਹ ਚੱਲਿਆ ਹੁਣ ਪਹਿਲਾਂ। ਹਾਂਜੀ ਸਰ, ਟੈਕਸੀ ਦੀ ਆ ਗਈ ਹੈ ਬਾਹਰ ਨੂੰ, ਏਅਰਪੋਰਟ ਛੱਡੂਗੀ ਇਹਨੇ। ਬਾਈ ਏਅਰ ਨਿਕਲ ਜਾਣਾ ਅੱਜ ਦੀ ਅੱਜ ਹੀ ਪੰਜਾਬ ਵੱਲ ਨੂੰ।
ਮੋਹਾਲੀ।
ਐਨ ਤੜਕਦੀ ਫੜਕਦੀ ਗਰਮੀ ਚੋਂ ਸਿੱਧਾ ਠੰਡ 'ਚ ਪਹੁੰਚੂਗਾ।
ਇਹ ਬਿਮਾਰ ਵੀ ਹੋ ਸਕਦਾ।
ਪੈਰ ਜੇ ਖਿੱਚਦਾ ਫਿਰਦਾ ਹੈ, ਜਾਣ ਨੂੰ ਜੀ ਨਹੀਂ ਕਰਦਾ ਲੱਗਦਾ ਇਹਦਾ।
ਚੰਗਾ ਭਾਈ, ਬਾਏ।
ਚਲ ਓਕੇ, ਬਾਏ ਬਾਏ।
ਮੇਰੇ ਕੋਲ ਹੀ ਹੈ।
ਚੱਲ ਪਹੁੰਚ, ਧਿਆਨ ਨਾਲ ਜਾਈ। ਚੰਗਾ, ਚਲੋ ਜੀ। ਨਵੇਂ ਸਾਲ ਦਾ ਪਹਿਲਾ ਦਿਨ ਹੋਣ ਕਰਕੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੈ, ਸਾਰੇ ਪਾਸੇ ਗੱਡੀਆਂ ਗੁੱਡੀਆਂ ਦਾ ਜਾਮ ਲੱਗਿਆ ਪਿਆ। ਤਾਂ ਆਪਾਂ ਹੁਣ ਨਿਕਲੇ ਹਾਂ, ਆਪਾਂ ਚੱਲੇ ਹਾਂ ਹੁਣ ਸੰਕੁਏਰੀਅਮ ਬੀਚ 'ਤੇ। ਕੱਲ੍ਹ ਜਿੱਥੇ ਆਪਾਂ ਅਗਵਾੜਾ ਫੋਰਟ ਦੇਖਣ ਗਏ ਸੀ, ਉਸ ਤੋਂ ਦੂਜੀ ਸਾਈਡ ਦੇ ਉੱਤੇ ਲੋਅਰ ਅਗਵਾੜਾ ਫੋਰਟ ਹੈ ਜਿਹੜਾ, ਉਹ ਹੈਗਾ ਸੰਕੁਏਰੀਅਮ ਬੀਚ। ਤਾਂ ਆਪਾਂ ਉਹ ਦੇਖ ਕੇ ਆਉਂਦੇ ਹਾਂ ਅਤੇ ਉੱਥੇ ਸਨਸੈਟ ਬਹੁਤ ਵਧੀਆ ਹੁੰਦਾ, ਸਨਸੈਟ ਦੇਖਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ। ਅਤੇ ਹੁਣ ਆਪਾਂ ਨਿਕਲੇ ਹਾਂ ਉਸ ਪਾਸੇ ਵੱਲ ਨੂੰ।
ਕਹਿੰਦੇ ਮੁੰਡੇ ਪੰਜਾਬ ਦੇ ਦੋ, ਦੋ ਨੰਬਰ ਦਾ ਕੰਮ ਕਰਨ ਲੱਗੇ ਹੋਏ
ਗੋਆ 'ਚ ਨਾ ਪੈਟਰੋਲ ਪੰਪ ਘੱਟ ਨੇ ਬਹੁਤ ਜ਼ਿਆਦਾ। ਹੁਣ ਇਸ ਏਰੀਏ 'ਚ ਜਿਹੜੇ ਪੈਟਰੋਲ ਪੰਪ ਹੈ ਸਾਨੂੰ ਲੱਭੇ ਹੀ ਨਹੀਂ ਉੱਦਣ ਦਾ ਇੱਕ ਵਾਰੀ ਵੀ ਵੀ ਕਿੱਥੇ ਹੈ ਉਹ।
ਨਾ।
ਇੱਧਰ ਤਾਂ ਇੱਕੋ ਹੀ ਆ,
ਤਾਂ ਇਸ ਕਰਕੇ ਤੇਲ ਇੱਥੇ ਇੱਦਾਂ ਬੋਤਲਾਂ 'ਚ ਮਿਲ ਜਾਂਦਾ, ਆਪਦਾ ਲੀਟਰ ਲੀਟਰ ਦੋ ਦੋ ਲੀਟਰ ਜਿੰਨਾ ਪਾਉਣਾ ਪਾਓ ਅਤੇ ਆਪਦਾ ਕੰਮ ਚਲਾਓ।
ਕੋਈ ਕਿਸੇ ਨੂੰ ਕੋਈ ਦਿੱਕਤ ਵਾਲੀ ਨਹੀਂ।
ਡੰਗ ਸਰਦਾ ਹੋ ਗਿਆ ਉਹ।
ਹਾਂ, ਥੋੜ੍ਹਾ ਜਿਹਾ ਮਹਿੰਗਾ ਦਿੰਦੇ ਆ ਇਹ, ਇੱਕ ਸੌ ਵੀਹ ਦਾ ਦੇਣਗੇ ਹੁਣ।
ਉਹ ਕਿੰਨੇ ਦਾ? ਸੌ ਦਾ ਹੋਊ।
ਉਹ ਨਹੀਂ, ਉਹ ਤਾਂ ਚੁਰਾਨਵੇਂ ਪਤਾ ਨਹੀਂ ਪਚਾਨਵੇਂ ਹੈ ਮੇਰੇ ਖਿਆਲ 'ਚ।
ਇੱਥੇ ਤਰਾਨਵੇਂ ਇੱਥੇ।
ਕੱਲ੍ਹ ਕੱਲ੍ਹ ਦੇਖਿਆ ਸੀ ਨਾ।
ਚਲੋ ਪਾਉਣੇ ਆ ਤੇਲ ਅੱਗੇ ਨੂੰ, ਫਿਰ ਪਾਉਣੇ ਆ ਚੱਲੇ।
ਇੱਥੇ ਸੀ ਆਪਣਾ ਜਿੱਥੇ ਪਹਿਲਾਂ ਅਸੀਂ ਰੁਕਣਾ ਸੀ। ਇਹਦੇ ਸੰਬੰਧ 'ਚ ਇਹਦੇ ਸੰਬੰਧ 'ਚ ਵੀ ਗੱਲ ਇਹ ਹੈ ਵੀ ਅਸੀਂ ਇਹ ਵੀ ਬੇਨਤੀ ਕਰਨੀ ਸਾਰਿਆਂ ਨੂੰ ਵੀ ਜਿਹੜੇ ਬੰਦੇ ਗੋਆ ਆਉਣਾ ਚਾਹੁੰਦੇ ਆ, ਖਾਸ ਕਰਕੇ ਆ ਨਿਊ ਈਅਰ ਦੇ ਦਿਨਾਂ ਤੇ, ਸਭ ਤੋਂ ਪਹਿਲੀ ਗੱਲ ਤਾਂ ਵੀ ਤੁਸੀਂ ਜਿੱਥੇ ਆਪਣਾ ਰਹਿਣ ਕਰਨ ਦਾ ਕਰ ਰਹੇ ਹੋ ਉਹਨੂੰ ਪੂਰਾ ਵੈਰੀਫਾਈ ਕਰਕੇ ਕਰੋ। ਤੁਸੀਂ ਕਿਸੇ ਆਨਲਾਈਨ ਸਾਈਟ ਤੋਂ ਨੰਬਰ ਚੱਕਿਆ, ਉੱਥੋਂ ਤੁਹਾਡੀ ਬੰਦੇ ਨਾਲ ਗੱਲ ਹੋ ਗਈ, ਉਹਨੇ ਤੁਹਾਨੂੰ ਫੋਟੋਆਂ ਭੇਜਤੀਆਂ ਤੇ ਤੁਸੀਂ ਪੈਸੇ ਭਰ ਕੇ ਉਹ ਬੁੱਕ ਕਰਵਾ ਲਿਆ, ਉਹ ਫਿਰ ਇੱਥੇ ਆ ਕੇ ਹੋਰ ਹੀ ਕੁਝ ਨਿਕਲਦਾ ਹੁੰਦਾ। ਸਾਡੇ ਨਾਲ ਵੀ ਇਦਾਂ ਹੀ ਬਣੀ, ਪਰ ਇਹ ਹੈ ਵੀ ਅਸੀਂ ਕਿਸੇ ਉਹ ਤੋਂ ਚੱਕਿਆ ਨਹੀਂ ਹੋਇਆ ਸੀ ਆਨਲਾਈਨ ਸਾਈਟ ਤੋਂ, ਸਾਡਾ ਬੰਦਾ ਜਾਣਕਾਰ ਸੀ ਵਿੱਚ। ਉਹ ਤਾਂ ਇਹ ਹੋ ਗਿਆ ਵੀ ਉਹਨੇ ਅੱਗੇ ਜਿਹਨੂੰ ਕਿਹਾ, ਡੀਲਰ ਸੀ ਜਿਹੜਾ ਵਿੱਚ ਨੂੰ ਅੱਗੇ ਹੋਰ ਇੱਥੋਂ ਵਾਲਾ ਲੋਕਲ, ਉਹਨੇ ਫਿਰ ਕੀ ਕਰਤਾ ਵੀ ਮੌਕੇ ਤੇ ਜਾ ਕੇ ਸਾਨੂੰ ਪ੍ਰਾਪਰਟੀ ਕੋਈ ਹੋਰ ਦੇਣ ਲੱਗ ਗਿਆ, ਉਹ ਸਾਨੂੰ ਠੀਕ ਵਧੀਆ ਨਹੀਂ ਲੱਗੀ। ਫਿਰ ਅਸੀਂ ਆਪ ਦਾ ਜਿਹੜਾ ਹੈ ਹੋਟਲ ਆਪ ਲੱਭ ਲਿਆ, ਪਰ ਸਾਨੂੰ ਮਿਲਿਆ ਥੋੜ੍ਹਾ ਜਿਹਾ ਮਹਿੰਗਾ, ਕੋਈ ਜ਼ਿਆਦਾ ਮਹਿੰਗਾ ਨਹੀਂ ਪਿਆ, ਪਰ ਊਂ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਫਿਰ ਇਸ ਟਾਈਮ ਡਬਲ ਤੋਂ ਵੀ ਵੱਧ ਰੇਟ ਨੇ। ਤਾਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਜਿਹੜੇ ਵੀ ਬੰਦੇ ਆਉਂਦੇ ਆ ਪੂਰਾ ਵੈਰੀਫਾਈ ਕਰਕੇ ਪ੍ਰਾਪਰਟੀ ਨੂੰ ਵੀ ਹਾਂ ਹੈਗੀ ਹੈ, ਇਹੀ ਦੀ ਪ੍ਰਾਪਰਟੀ ਦੇ ਰਿਹਾ, ਤੇ ਉਸ ਤੋਂ ਬਾਅਦ ਆਪਦਾ ਪੈਸੇ ਟਕੇ ਵਾਲੀ ਲੈਣ ਦੇਣ ਕਰੋ, ਪਹਿਲਾਂ ਨਾ ਦਿਓ, ਨਹੀਂ ਤਾਂ ਫਿਰ ਇੱਥੇ ਆ ਕੇ ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਫੋਨ ਬੰਦ ਕਰ ਲੈਂਦੇ ਆ ਤੇ ਔਖਾ ਹੀ ਹੁੰਦਾ ਬੰਦਾ ਫਿਰ ਮੌਕੇ ਤੇ ਖੜੇ ਪੈਰ ਕਰਨ ਵਾਲਾ ਕੰਮ। ਇਹ ਜਿਹੜਾ ਆਪਾਂ ਦੇਖ ਰਹੇ ਹਾਂ ਟੀ ਪੁਆਇੰਟ, ਇੱਥੋਂ ਖੱਬੇ ਮੁੜ ਕੇ ਆਪਾਂ ਕੱਲ੍ਹ ਅਗਵਾੜਾ ਫੋਰਟ ਦੇਖ ਕੇ ਆਏ ਹਾਂ ਤੇ ਇਸ ਟਾਈਮ ਆਪਾਂ ਮੁੜਨਾ ਇਸ ਪਾਸੇ ਨੂੰ। ਇਹ ਜਾਊਗਾ ਸਿੰਕੁਏਰੀਅਮ ਬੀਚ, ਜਿੱਥੇ ਆਪਾਂ ਦੇਖਾਂਗੇ ਸਨਸੈਟ। ਇਹ ਹੈ ਜੀ ਸਿੰਕੁਏਰੀਅਮ ਬੀਚ, ਇਹ ਜਮਾਂ ਬਿਲਕੁਲ ਅਗੋੜਾ ਫੋਰਟ ਤੋਂ ਆਪੋਜ਼ਿਟ ਵਾਲੇ ਪਾਸੇ ਹੈ। ਆਪੋਜ਼ਿਟ ਕਹਿੰਦਾ ਮਤਲਬ ਰਸਤਾ ਇੱਧਰ ਨੂੰ ਆਉਂਦਾ, ਪਰ ਹੈਗਾ ਇਹ ਏਰੀਆ ਇੱਕੋ ਹੀ ਹੈ। ਇਹ ਨੈਕਸਟ ਟੂ ਕੈਂਡੋਲਿਮ ਪੈਂਦਾ ਤੇ ਇੱਥੇ ਜਿਹੜਾ ਦੇਖਣ ਵਾਲੀ ਚੀਜ਼ ਹੈ ਉਹ ਜਮਾਂ ਸਾਹਮਣੇ ਆਪਾਂ ਨੂੰ ਦਿਖ ਰਹੀ ਹੋਊਗੀ। ਇਹ ਅੱਗੇ ਜਾ ਕੇ ਦਿਖਾਉਂਦੇ ਆ ਕੋਈ ਨਾ। ਆਹ ਖਾਣ ਪੀਣ ਵਾਸਤੇ ਲੱਗੇ ਹੋਏ ਆ ਇੱਥੇ, ਤੁਸੀਂ ਗੋਲ ਗੱਪੇ ਖਾ ਲਓ, ਨਾਰੀਅਲ ਖਾ ਲਓ। ਨਾਰੀਅਲ ਇੱਥੇ ਬਹੁਤ ਸਵਾਦ ਹੁੰਦਾ ਇਧਰ ਲੋਕਲ ਨਾ, ਬੜਾ ਸਵਾਦ ਹੁੰਦਾ ਨਾਰੀਅਲ ਵੀ ਸਵਾਦ ਹੁੰਦਾ ਤੇ ਇੱਕ ਇਹਨਾਂ ਦਾ ਪਾਈਨਐਪਲ ਬਹੁਤ ਸਵਾਦ ਹੁੰਦਾ। ਪਾਈਨਐਪਲ ਵੀ ਬੜੇ ਟੇਸਟੀ ਹੁੰਦੇ ਆ ਇਹਨਾਂ ਦੇ। ਬਾਕੀ ਅੱਗੇ ਤੁਹਾਨੂੰ ਉਹ ਅੱਗੇ ਪਹੁੰਚ ਕੇ ਦਿਖਾਉਂਦੇ ਆ ਤੇ ਇੱਕ ਵਾਰੀ ਜਿਹੜਾ ਇੱਥੋਂ ਸਮੁੰਦਰ ਦਾ ਝੱਕ ਹੈ ਉਹ ਤੁਸੀਂ ਦੇਖ ਸਕਦੇ ਹੋ।
ਇਹ ਹੈ ਸੰਕੁਏਰੀਅਮ ਬੀਚ ਦੇ ਉੱਤੇ ਮੇਨ ਖਿੱਚ ਦਾ ਕੇਂਦਰ। ਇੱਥੇ ਆਉਂਦੇ ਆ ਲੋਕ ਤੇ ਉਧਰਲੇ ਪਾਸੇ ਸਨਸੈਟ ਦੇਖਦੇ ਆ। ਸਨਸੈਟ ਇੱਥੇ ਹੁੰਦਾ ਵੀ ਬਹੁਤ ਸੋਹਣਾ ਹੈ। ਤੇ ਇਹ ਜਿਹੜਾ ਨਾਲ ਨਾਲ ਤੁਸੀਂ ਦੇਖ ਰਹੇ ਹੋ ਲੈਫਟ ਹੈਂਡ ਸਾਈਡ, ਤੁਹਾਡੇ ਖੱਬੇ ਪਾਸੇ, ਇਹ ਲੋਅਰ ਅਗਵਾੜਾ ਫੋਰਟ ਹੈ। ਅਗਵਾੜਾ ਫੋਰਟ ਦਾ ਮਤਲਬ ਥੱਲੜਾ ਪਾਸਾ। ਇੱਥੇ ਹੁਣ ਤਾਜ ਹੋਟਲ ਨੇ ਇਹ ਜਗ੍ਹਾ ਲਈ ਹੋਈ ਹੈ, ਤਾਂ ਇੱਥੇ ਹੁਣ ਇਹ ਤਾਜ ਹੋਟਲ ਹੈ ਵਿਵਾਂਤਾ ਵਾਲਿਆਂ ਦਾ। ਤੇ ਇੱਥੇ ਜਦੋਂ ਮੌਨਸੂਨ ਸੀਜ਼ਨ ਹੁੰਦਾ ਉਦੋਂ ਇਸ ਚੀਜ਼ ਨੂੰ ਜ਼ਿਆਦਾ ਲੋਕ ਦੇਖਣ ਆਉਂਦੇ, ਕਿਉਂਕਿ ਉਦੋਂ ਉੱਥੋਂ ਛੱਲਾਂ ਆਉਂਦੀਆਂ ਨੇ ਜਿਹੜੀਆਂ ਇੱਥੇ ਵੱਜ ਕੇ ਤੇ ਉੱਚੀਆਂ ਉੱਡਦੀਆਂ ਨੇ। ਉਹਦੇ ਨਾਲ ਫਿਰ ਤਸਵੀਰਕਾਰੀਆਂ ਵੀ ਕਰਦੇ ਆ ਲੋਕ, ਵੀਡੀਓ ਵਗੈਰਾ ਵੀ ਬਣਾਉਂਦੇ ਆ। ਉਹ ਸਾਰਾ ਕੁਝ ਮਤਲਬ ਮੌਨਸੂਨ ਸੀਜ਼ਨ 'ਚ ਇੱਥੇ ਹੁੰਦਾ। ਤੇ ਇਸ ਟਾਈਮ ਸੂਰਜ ਛਿਪਣ ਦਾ ਸਮਾਂ ਹੋ ਚੁੱਕਾ ਹੈ। ਸੂਰਜ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਪੰਦਰਾਂ ਵੀਹ ਮਿੰਟ 'ਚ ਜਾਂ ਪੱਚੀ ਮਿੰਟ 'ਚ ਮੇਰੇ ਖਿਆਲ 'ਚ ਹੋਰ ਡੁੱਬ ਜਾਣਾ। ਤੇ ਇੱਕ ਵਧੀਆ ਸਨਸੈਟ ਇੱਥੇ ਦੇਖਣ ਵਾਸਤੇ ਲੋਕ ਇਕੱਠੇ ਹੋ ਚੁੱਕੇ ਆ। ਇਹ ਦੂਜਾ ਪਾਸਾ ਸੰਕੁਏਰੀਅਮ ਬੀਚ ਦਾ। ਬੀਚ ਇਹ ਸੋਹਣਾ, ਇੱਥੇ ਗੰਦਗੀ ਉਨੀ ਨਹੀਂ ਹੈਗੀ, ਇਹ ਵੀ ਸਾਫ ਸੁਥਰਾ ਬੀਚ ਹੈ ਤੇ ਵਾਈਟ ਜੀ ਸੈਂਡ ਹੈ, ਪਰ ਹੈ ਛੋਟਾ, ਇਸ ਕਰਕੇ ਲੋਕ ਘੱਟ ਆਉਂਦੇ ਆ। ਕੈਫੇ ਵੀ ਇੱਕ ਦੋ ਹੀ ਹੈ, ਕੋਈ ਬਾਹਲਾ ਜ਼ਿਆਦਾ ਸ਼ੈਕ ਹੈ ਨਹੀਂ, ਪਰ ਇਹ ਉੱਦਾਂ ਦੇਖਣ ਨੂੰ ਵਧੀਆ। ਕੁਛ ਆ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਇਹਨੂੰ ਦੇਖਣਾ ਹੋਰ ਵਧੀਆ ਲੱਗਦਾ। ਆ ਜਿਹੜੀ ਇੱਥੇ ਰਾਈਡਸ ਦਿੰਦੇ ਆ, ਬਨਾਨਾ ਰਾਈਡ ਦਿੰਦੇ ਆ, ਇਹ ਉਹ ਪਿੱਛੋਂ ਲੈ ਕੇ ਆਉਂਦੇ ਆ ਬੀਚ ਤੋਂ ਤੇ ਲਿਆ ਕੇ ਉੱਥੇ ਇਹਨਾਂ ਨੇ ਘੁਮਾ ਕੇ ਗੇੜਾ ਦੇ ਕੇ ਥੱਲੇ ਸੁੱਟਤੇ ਸਾਰੇ ਉਹ।
ਇਹ ਆ ਪਏ ਨੇ।
ਹੁਣ ਹੁਣ ਉਹਨਾਂ ਤੋਂ ਬਨਾਨਾ ਸਿੱਧਾ ਨਹੀਂ ਹੋ ਰਿਹਾ ਹੈਗਾ ਤੇ ਉਹਨਾਂ ਦੀ ਕੂਕ ਪੈ ਰਹੀ ਹੈ। ਉਹ ਦੇਖੋ
ਬਨਾਨੇ ਤੇ ਦੇਖੋ ਤੁਸੀਂ ਕਿੰਨੀ ਸ਼ਿੱਦਤ ਲੱਗ ਰਹੀ ਆ।
ਬਨਾਨਾ, ਉਹ ਕਿਤੇ ਲੱਦ ਕੇ ਤਾਂ ਲੈ ਕੇ ਜਾ ਕੇ ਛੱਡ ਕੇ ਜਾਣ ਇਹਨਾਂ ਨੂੰ।
ਉਹ ਦੇਖ, ਇਹ ਇਹ
ਨਹੀਂ ਨਹੀਂ, ਕਰਤਾ ਸਿੱਧਾ, ਕਰਤਾ ਕਰਤਾ ਸਿੱਧਾ।
ਚੈੱਕ ਕਰਤਾ ਸਿੱਧਾ। ਐਡੀ ਦੂਰ ਨੀ ਨਾ ਹੋਇਆ ਤਾਂ ਜਮਾਂ ਵਿਚਾਲੇ ਨੇ ਸਮੁੰਦਰ ਦੇ।
ਹੋਰ ਕੀ,
ਯਾਰ ਥੱਲੇ ਤੁਸੀਂ ਐ ਦੇਖੋ, ਪੈਰ ਜਾ ਵੀ ਨਹੀਂ ਲੱਗ ਰਿਹਾ ਕੁਝ ਹੋ ਨਹੀਂ ਰਿਹਾ।
ਮੋਟੇ ਲਾਈਫ ਜੈਕਟਾਂ ਨੇ, ਐ ਕੀ ਹੁੰਦਾ ਇਹਦਾ ਆਸਰੇ।
ਹਾਂ ਲਾਈਫ ਜੈਕਟ ਤਾਂ ਹੈਗੇ ਆ, ਲਾਈਫ ਜੈਕਟ ਉੱਪਰ ਉਹ ਨਹੀਂ ਕਰਦੇ।
ਉਹ ਗਈ ਦੇਖ ਲਾਈਫ।
ਲੈ ਹੁਣ ਬਿਠਾਉਣ ਲੱਗੇ ਆ, ਹੁਣ ਉਹ ਆਪ ਚੜੂਗਾ ਪਹਿਲਾਂ।
ਜਿੰਨਾ ਮੇਰਾ ਬਜਟ
ਇਹ ਉਹ ਉਹ ਬੰਦਾ ਬਿਨਾਂ ਲਾਈਫ ਜੈਕਟ ਤੋਂ ਦੇਖ ਮੋਟੇ, ਜਿਹੜਾ ਉੱਤੇ ਆਪ ਬੈਠੂਗਾ ਹੁਣ, ਉਹ ਪਹਿਲਾਂ ਹੱਥ ਪਾ ਪਾ ਕੇ ਉਹਨੂੰ ਇਕੱਲੇ ਇਕੱਲੇ ਨੂੰ ਚੜਾਊਗਾ ਪੰਡਲ ਦੇ ਨੇੜੇ।
ਹਨਾ, ਉਹਨਾਂ ਨੂੰ ਹੈਲਪ ਕਰਕੇ ਉੱਪਰ ਚੜਾ ਲੂ, ਮੈਨੂੰ ਚੜਾਉਣਾ ਪੈ ਜੇ ਜੀ।
ਹੂੰ ਚੜ ਜਾਂਦਾ ਬੰਦਾ। ਨਾਲੇ ਜਦੋਂ ਤੈਨੂੰ ਇਹ ਪਤਾ ਹੋਵੇ ਨਾ ਵੀ ਜੇ ਤੂੰ ਨਹੀਂ ਚੜੇਗਾ ਤਾਂ ਮਰੇਗਾ, ਤਾਂ ਚਾਹੇ ਚਾਹੇ ਤੈਨੂੰ ਪਹਾੜ ਚੜਾ ਲੂ ਫਿਰ।
ਮੈਂ ਸਭ ਤੋਂ ਪਹਿਲਾਂ ਪਹੁੰਚੂ।
ਹੁਣ ਛਿਪਣ ਦੀ ਤਿਆਰੀ 'ਚ ਆ ਸੂਰਜ, ਤੇ ਉਧਰੋਂ ਬੰਦਾ ਕੱਲਾ ਕੱਲਾ ਕਰਕੇ ਉੱਤੇ ਬਿਠਾਉਣ ਲੱਗ ਗਏ। ਮਾਲਕ ਸੁੱਖ ਰੱਖੇ ਜਾਣ ਤੇ ਆਪਾਂ ਸਨਸੈਟ ਦੇਖ ਕੇ ਤੇ ਫਿਰ ਉਧਰੋਂ ਨਿਕਲਦੇ ਆਂ ਵਾਪਸ ਬਾਗਾ ਬੀਚ ਵੱਲ ਨੂੰ।
ਇੱਕ ਤਾਂ ਚੜ੍ਹਦੀ ਸਵਾਰੀ ਹੋਈ ਆ।
ਬਿਲਕੁਲ।
ਸਨਸੈਟ ਦੇਖ ਕੇ ਤੇ ਹੁਣ ਆਪਾਂ ਨਿਕਲੇ ਹਾਂ ਬਾਹਰ ਨੂੰ ਬਾਜ਼ਾਰ ਵੱਲ ਨੂੰ ਗੇੜੀ ਮਾਰਨ, ਕਿਉਂਕਿ ਇਹ ਹੈ ਵੀ ਦਿਨੇ ਅੱਜ ਧੁੱਪ ਕਰਕੇ ਤੇ ਰਸ਼ ਕਰਕੇ ਬਾਹਰ ਨਿਕਲ ਨਹੀਂ ਹੋਇਆ ਹੈਗਾ। ਤਾਂ ਹੁਣ ਸੋਚਿਆ ਵੀ ਚਲੋ ਥੋੜ੍ਹਾ ਬਹੁਤਾ ਗੇੜਾ ਸ਼ੇੜਾ ਕੱਢ ਕੇ ਆਉਂਦੇ ਜਿਹੜੇ ਨੇੜੇ ਤੇੜੇ ਬੀਚ ਹੈਗੇ ਆਪਣੇ। ਤਾਂ ਹੁਣ ਉਹੀ ਗੇੜਾ ਸ਼ੇੜਾ ਮਾਰਦੇ ਫਿਰਦੇ ਆ, ਮਾਰਕੀਟਾਂ ਦੇਖਦੇ, ਆਲੇ ਦੁਆਲੇ ਸਜਾਵਟ ਹੋਈ ਹੋਈ ਹੈ, ਵਧੀਆ ਸਜੇ ਹੋਏ ਬਾਜ਼ਾਰ ਹੈ, ਸੋਹਣਾ ਮਾਹੌਲ ਹੈ। ਸਾਲ ਦਾ ਪਹਿਲਾ ਦਿਨ ਹੈ ਤੇ ਗੋਆ ਦੇ ਲੋਕ ਇਸ ਦਿਨ ਨੂੰ ਵਧੀਆ ਇੰਜੋਏ ਕਰ ਰਹੇ ਹੈ। ਮੇਰੇ ਖਿਆਲ ਕੱਲ੍ਹ ਵੀ ਵਧੀਆ ਪਾਰਟੀਆਂ ਪੂਰਟੀਆਂ ਹੋਈਆਂ ਨੇ ਇੱਥੇ, ਤੇ ਇਸ ਕਰਕੇ ਲੋਕ ਅੱਜ ਥੋੜ੍ਹੇ ਥੱਕੇ ਹਾਰੇ ਵੀ ਹੈਗੇ ਆ, ਤਾਂ ਕਰਕੇ ਰਾਤ ਨੂੰ ਹੀ ਨਿਕਲਣਗੇ ਜ਼ਿਆਦੇ, ਤੇ ਉਹੀ ਕੰਮ ਹੋ ਰਿਹਾ। ਰਾਤ ਨੂੰ ਆਪਾਂ ਨੂੰ ਇੱਥੇ ਵਧੀਆ ਚਹਿਲ ਪਹਿਲ ਜਿਹੜੀ ਹੈ ਉਹ ਦੇਖਣ ਨੂੰ ਮਿਲੂਗੀ। ਤੇ ਕਰਦੇ ਕਰਾਉਂਦੇ ਆਪਾਂ ਚਰਚ ਕੋਲੇ ਪਹੁੰਚੇ ਹਾਂ। ਚਰਚ ਇੱਥੇ ਕੋਈ ਪ੍ਰੇਅਰ ਦਾ ਕੰਮ ਚੱਲ ਰਿਹਾ ਮੇਰੇ ਖਿਆਲ 'ਚ, ਪ੍ਰੇਅਰ ਕਰ ਰਹੇ ਇਸ ਟਾਈਮ, ਟਾਈਮ ਉਹ ਹੋਇਆ ਹੋਇਆ ਤਾਂ ਘੰਟਾ ਜਿਹਾ ਵੱਜ ਰਿਹਾ ਇਹ ਕਿ ਕ੍ਰਿਸਚੀਅਨ ਲੋਕਾਂ ਦਾ ਸ਼ਹਿਰ ਹੈ, ਤਾਂ ਓਬਵੀਅਸ ਹੀ ਗੱਲ ਹੈ ਵੀ ਚਰਚਾਂ ਦੇ ਵਿੱਚ ਇਸ ਟਾਈਮ ਪ੍ਰੇਅਰਾਂ ਹੁੰਦੀਆਂ ਹੀ ਨੇ, ਜਿਵੇਂ ਆਪਣੇ ਗੁਰੂ ਘਰਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਇਸ ਟਾਈਮ। ਇਹ ਬਾਗਾ ਬੀਚ ਦਾ ਪਿਛਲਾ ਏਰੀਆ ਜਿਹੜਾ ਬੈਕ ਸਾਈਡ, ਜਿਹੜਾ ਬੀਚ ਵਾਲੇ ਪਾਸੇ ਦਾ ਉਹ ਛੋਟਾ ਰੋਡ ਜਾਂਦਾ ਹੈ। ਕਲੱਬਾਂ ਵਾਲੇ ਰੋਡ ਤੋਂ ਘੁੰਮ ਕੇ ਉਹ ਵਨ ਵੇ ਰੋਡ ਆ, ਉੱਥੋਂ ਆ ਕੇ ਇਹ ਰੋਡ ਵਾਪਸੀ ਦਾ ਰੋਡ ਹੈ, ਇੱਥੋਂ ਵਾਪਸ ਤੁਸੀਂ ਦੁਬਾਰੇ ਫੇਰ ਉਸੇ ਰੋਡ 'ਤੇ ਚੜ੍ਹ ਜਾਂਦੇ ਹੋ। ਅਤੇ ਇੱਥੇ ਇਹਨਾਂ ਨੇ ਬਣਾ ਰੱਖਿਆ ਇੱਕ ਸਨੋ ਪਾਰਕ ਗੋਆ, ਜਾਲੀ ਸਨੋ ਪਾਉਣ ਵਾਲਾ ਕੰਮ ਹੋਊਗਾ ਕਿਉਂਕਿ ਇਹ ਗਰਮੀ ਵਾਲਾ ਏਰੀਆ, ਤਾਂ ਸਨੋ ਪਸੰਦ ਲੋਕ ਕਰਦੇ ਹੀ ਕਰਦੇ ਆ। ਰੌਸ਼ਨੀ ਆਲੇ ਦੁਆਲੇ ਘਰਾਂ ਦੇ ਉੱਤੇ ਪੂਰੀ ਕੀਤੀ ਹੋਈ ਹੈ ਲੋਕਾਂ ਨੇ। ਕ੍ਰਿਸਮਸ ਲੰਘ ਕੇ ਗਈ ਹੈ ਤਾਂ ਘਰ ਸਭ ਨੇ ਆਪਦੇ ਵਧੀਆ ਤਰੀਕੇ ਨਾਲ ਸਜਾਏ ਹੋਏ ਹੈ। ਆਪਾਂ ਇਸ ਟਾਈਮ ਜਾ ਰਹੇ ਹਾਂ ਆਰਮਬੋਲ ਤੇ ਅੰਜੁਨਾ ਉਸ ਵੀ ਉਹਨਾਂ ਬੀਚਾਂ ਵੱਲ ਨੂੰ, ਜਿਹੜੇ ਰੋਡ ਉਧਰ ਨੂੰ ਰੋਡ ਜਾਂਦਾ ਹੈ, ਬਾਹਰ ਨਿਕਲ ਕੇ ਰੋਡ ਹੈ। ਅਤੇ ਸ਼ਾਨਦਾਰ ਮਾਹੌਲ ਹੈ ਸਾਰੇ ਪਾਸੇ, ਗੱਡੀਆਂ ਗੁੱਡੀਆਂ ਪੂਰੀਆਂ ਖੜ੍ਹੀਆਂ ਨੇ, ਬੰਦੇ ਬਾਹਰ ਅੰਦਰ ਪੈਦਲ ਵੀ ਘੁੰਮ ਰਹੇ ਆ। ਇਹੀ ਮਾਹੌਲ ਨਿਊ ਈਅਰ ਦੇ ਪਹਿਲੇ ਦਿਨ 'ਤੇ ਹੋਣਾ ਵੀ ਚਾਹੀਦਾ ਗੋਆ ਦੇ ਵਿੱਚ। ਆ ਤੁਰੇ ਜਾਂਦਿਆਂ ਨੂੰ ਆ ਇੱਕ ਜਿਵੇਂ ਆਹ ਬਿਲਡਿੰਗਾਂ ਨਾ ਬਣੀ ਹੋਈ ਹੈ, ਇੱਦਾਂ ਦੀਆਂ ਬਿਲਡਿੰਗਾਂ ਇੱਥੇ ਬਾਹਰ ਬਹੁਤ ਬਣੀਆਂ ਹੋਈਆਂ ਨੇ ਰੋਡ ਦੇ ਉੱਤੇ, ਪੁਰਾਣੀਆਂ ਬਿਲਡਿੰਗਾਂ ਨੇ ਅਤੇ ਉਹਨਾਂ ਨੂੰ ਉਵੇਂ ਹੀ ਸਾਂਭ ਕੇ ਰੱਖਿਆ ਹੋਇਆ ਲੋਕਾਂ ਦੇ ਦੇਖਣ ਕਰਨ ਵਾਸਤੇ। ਆਈ ਲਵ ਗੋਆ, ਇਹ ਬੋਰਡ ਤੁਹਾਨੂੰ ਗੋਆ ਦੇ ਵਿੱਚ ਆਮ ਹੀ ਮਿਲ ਜਾਣੇ ਆ। ਆ ਇੱਥੇ ਇੱਕ ਸ਼ਾਨਦਾਰ ਮੰਦਿਰ ਬਣਿਆ ਹੋਇਆ ਹੈ, ਬੜਾ ਸੋਹਣਾ ਮੰਦਿਰ ਹੈ। ਇਹ ਸਾਹਮਣੇ ਦਾ ਗੇਟ ਹੈ ਇਹਦਾ, ਇਹਦੇ ਉੱਤੇ ਨਾਂ ਲਿਖਿਆ ਹੋਇਆ, ਆਰਤੀ ਚੱਲ ਰਹੀ ਹੈ ਅੰਦਰ। ਅਤੇ ਸਾਈਡ ਤੋਂ ਆਪਾਂ ਇਹਨੂੰ ਦੇਖੀਏ ਤਾਂ ਇਹਦਾ ਆਹ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ ਸਾਈਡ ਤੋਂ ਵੀ, ਉੱਚਾ ਮੰਦਿਰ ਹੈ, ਵੱਡਾ ਮੰਦਿਰ ਹੈ, ਵਧੀਆ ਬਣਿਆ ਹੋਇਆ। ਤਾਂ ਲੋਕ ਇੱਥੇ ਆਹ ਮੰਦਿਰ ਵਗੈਰਾ ਵੀ ਜ਼ਰੂਰ ਦੇਖ ਕੇ ਜਾਣ ਜਿਹੜੇ ਆਉਂਦੇ ਆ। ਅਤੇ ਆਪਾਂ ਹੁਣ ਇਸ ਤੋਂ ਬਾਅਦ ਚੱਲੇ ਹਾਂ ਆਪਣੇ ਹੋਟਲ ਵੱਲ ਨੂੰ, ਕਿਉਂਕਿ ਕੱਲ੍ਹ ਨੂੰ ਆਪਣੀ ਹੈਗੀ ਹੈ ਵਾਪਸੀ, ਤਾਂ ਵਾਪਸੀ ਲਈ ਸਾਨੂੰ ਸਵੇਰੇ ਜਲਦੀ ਨਿਕਲਣਾ ਪੈਣਾ ਇੱਥੋਂ। ਤਾਂ ਹੁਣ ਆਪਾਂ ਚੱਲਦੇ ਹਾਂ ਹੋਟਲ। ਇਸ ਵਲੋਗ ਨੂੰ ਵੀ ਇੱਥੇ ਕਰਦੇ ਹਾਂ ਸਮਾਪਤ। ਕੱਲ੍ਹ ਨੂੰ ਸਵੇਰੇ ਨਿਕਲ ਕੇ ਤੁਹਾਨੂੰ ਵਾਪਸੀ ਦੇ ਵਲੋਗ ਵੀ ਦਿਖਾਉਂਦੇ ਹਾਂ ਅਤੇ ਅੱਗੇ ਇੱਕ ਸੀਰੀਜ਼ ਹੋਰ ਵੀ ਆਉਣੀ। ਸਤਿ ਸ੍ਰੀ ਅਕਾਲ ਜੀ।